ਤਾਂ ਇਸ ਪ੍ਰਕਾਰ ਘਰ ਜਾਣਾ ਅਤੇ ਘਰ ਜਾ ਕੇ ਜੋ ਸੁੱਖ ਦੀ ਨੀਂਦ ਵਿਸ਼ਰਾਮ ਕਰਨਾ। ਹਾਥ ਜੋਰ ਤਬ ਦੋਨੋਂ ਕਹੈਂ, ਮਾਨ ਦੁਹਨ ਕੋ ਦੀਨ, ਜੁਗ ਪਰਯੰਕ ਮੰਗਵਾਵਨ ਕੀਨ। ਤਾਂ ਜਦੋਂ ਸਾਰੀ ਸੰਗਤ ਨੂੰ ਗੁਰੂ ਸਾਹਿਬਾਂ ਨੇ ਫਰਮਾਨ ਕੀਤਾ ਕਿ ਬਾਕੀ ਜਿੰਨੀ ਸੰਗਤ ਹੈ ਨਾ, ਧਾਮੂ ਗੁਰ ਜਸ ਉਚਰਤ ਕੀਐ ਬਿਸ਼ਰਾਮੂ। ਬੜੇ ਪਰਯੰਕ ਬੌਢ ਗੁਰ ਗਏ, ਦੁਐ ਸਿੱਖ ਸੇਵਾ ਹਿਤ ਥਿਤ ਭਏ। ਤਾਂ ਇਸ ਤਰੀਕੇ ਦੇ ਨਾਲ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਜੋ ਕਿ ਕਾਫੀ ਸੰਘਰਸ਼ ਤੋਂ ਬਾਅਦ ਹੋਂਦ ਦੇ ਵਿੱਚ ਆਈ, 19 ਜਨਵਰੀ 2025 ਨੂੰ ਪਹਿਲੀ ਵਾਰੀ ਚੁਣਾਵ ਹੋਇਆ, ਤਾਂ ਚੁਣਾਵ ਲੜ ਕੇ ਹਰਿਆਣਾ ਰਾਜ ਤੋਂ ਵੱਖ-ਵੱਖ ਥਾਵਾਂ ਤੋਂ 40 ਸੀਟਾਂ ਤੋਂ ਗੁਰੂ ਨਾਨਕ ਨਾਮ ਲੇਵਾ ਸਿੱਖ ਜੋ ਕਿ ਚੁਣਾਵ ਲੜੇ ਅਤੇ ਅੱਜ ਸੰਗਤਾਂ ਨੇ ਜਿਨ੍ਹਾਂ ਨੂੰ ਇਹ ਝੋਲੀ ਦੇ ਵਿੱਚ ਸੇਵਾ ਪਾਈ ਏ, ਉਹ ਗੁਰਦੁਆਰਾ ਸਾਹਿਬ ਨਤਮਸਤਕ ਹੋਏ, ਜਿਨ੍ਹਾਂ ਵਿੱਚ ਸਰਦਾਰ ਜਗਦੀਸ਼ ਸਿੰਘ ਝੀਂਡਾ, ਜੋ ਕਿ ਕਾਫੀ ਲੰਮੇ ਸਮੇਂ ਤੋਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਬਣਾਉਣ ਦੇ ਵਿੱਚ ਸੰਘਰਸ਼ ਕਰਦੇ ਰਹੇ, ਜੇਲ੍ਹਾਂ ਕੱਟੀਆਂ, ਤਸ਼ੱਦਦ ਸਹਾਏ। ਇਹਨਾਂ ਦੇ ਨਾਲ ਕੁਲਦੀਪ ਸਿੰਘ ਮੁਲਤਾਨੀ, ਗੁਰਨਾਮ ਸਿੰਘ ਲਾਡੀ, ਭੁਪਿੰਦਰ ਸਿੰਘ ਲਾਡੀ, ਕਰਨੈਲ ਸਿੰਘ, ਜੋਗਾ ਸਿੰਘ, ਇੰਦਰਜੀਤ ਸਿੰਘ, ਬਲਦੇਵ ਸਿੰਘ ਹਾਬੜੀ ਅਤੇ ਮੇਜਰ ਸਿੰਘ, ਜਿਨ੍ਹਾਂ ਨੂੰ ਸੰਗਤਾਂ ਨੇ ਚੁਣ ਕੇ ਗੁਰੂ ਘਰ ਦੀ ਸੇਵਾ ਉਹਨਾਂ ਦੀ ਝੋਲੀ ਦੇ ਵਿੱਚ ਪਾਈ ਏ। ਸਾਡੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਨਵ ਨਿਯੁਕਤ ਮੈਂਬਰ ਜੋ ਚੁਣੇ ਗਏ ਨੇ, ਜਥੇਦਾਰ ਜਗਦੀਸ਼ ਸਿੰਘ ਜੀ ਝੀਂਡਾ ਅਤੇ ਉਹਨਾਂ ਦੇ ਮੈਂਬਰ ਇੱਥੇ ਪਹੁੰਚੇ ਨੇ। ਝੀਂਡਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਨੇ ਤੁਹਾਡੀ ਝੋਲੀ ਦੇ ਵਿੱਚ ਜੋ ਸੇਵਾ ਪਾਈ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪਹਿਲਾਂ ਤਾਂ ਹਰਿਆਣੇ ਦੀ ਸਿੱਖ ਸੰਗਤ ਨੂੰ ਵਧਾਈ ਦਿਆਂਗਾ ਕਿ ਜਿਨ੍ਹਾਂ ਨੇ ਬੜੀ ਸ਼ਾਂਤੀਪੂਰਵਕ ਇਲੈਕਸ਼ਨ ਲੜ ਕੇ ਇਹ ਮਿਸਾਲ ਕਾਇਮ ਕੀਤੀ ਹੈ ਵੀ ਗੁਰੂ ਘਰਾਂ ਦਾ ਇਲੈਕਸ਼ਨ ਹੈ ਤੇ ਆਪਾਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਤੇ ਜਿਹੜੇ ਅਫੀਸਰ ਉੱਥੇ ਗਏ, ਉਹਨਾਂ ਨੇ ਵੀ ਇਹ ਗੱਲ ਮੰਨੀ ਹਰ ਬੂਥ ਦੇ ਉੱਤੇ ਵੀ ਵਾਕਈ ਸਿੱਖ ਕੌਮ ਜਿਹੜੀ ਹੈ ਜਿੱਥੇ ਜੁਝਾਰੂ ਹੈ, ਪਰ ਜਦੋਂ ਪੰਥ ਦਾ ਕੰਮ ਆ ਜਾਏ ਤੇ ਇੱਕ ਮੁੱਠ ਹੋ ਕੇ ਬੜੀ ਸਹਿਣਸ਼ੀਲਤਾ ਵਿਖਾ ਕੇ ਆਪਣੇ ਮਤ ਦਾ ਪ੍ਰਯੋਗ ਕਰਦੀ ਹੈ। ਇਹ ਇੱਕ ਹਰਿਆਣੇ ਦੀ ਸਿੱਖ ਸੰਗਤ ਨੂੰ ਬਹੁਤ ਵਧਾਈ। ਦੂਜੀ ਮੈਂ ਸੰਗਤ ਨੂੰ ਵਧਾਈ ਦੇਣਾ ਚਾਹਾਂਗਾ ਕਿ ਤੁਹਾਡੇ ਵਿੱਚ 40 ਮੈਂਬਰ ਹਾਜ਼ਰ ਹੋਏ, ਜਿਨ੍ਹਾਂ ਵਿੱਚੋਂ 21 ਮੈਂਬਰਾਂ ਨੂੰ ਅਸੀਂ ਆਪਣੇ ਨਿਸ਼ਾਨ ਤੇ ਝੀਂਡਾ ਗਰੁੱਪ ਵੱਲੋਂ ਸੇਵਾ ਦਾ ਮੌਕਾ ਦਿੱਤਾ ਸੀ। ਸੰਗਤ ਨੇ ਵੱਡੇ ਹੁੰਗਾਰੇ ਦੇ ਨਾਲ ਉਹਨਾਂ ਵਿੱਚੋਂ ਨੌ ਮੈਂਬਰਾਂ ਨੂੰ ਸੇਵਾ ਬਖਸ਼ੀ।
ਬਾਕੀ ਵੀ ਜਿਹੜੇ ਮੈਂਬਰ ਸਾਡੇ ਚੁਣੇ ਗਏ ਨੇ ਸਾਰੇ ਹਰਿਆਣੇ ਦੇ ਵਿੱਚ, ਉਹਦੇ ਨਾਲ ਆਪਣਾ ਨਾ ਕਈਆਂ ਦੇ ਨਾਲ ਸਮਝੌਤੇ ਸਨ, ਭਾਵੇਂ ਸਿਰਸੇ ਦੀ ਗੱਲ ਕਰ ਲਈਏ, ਭਾਵੇਂ ਫਤਿਹਾਬਾਦ ਦੀ ਗੱਲ ਕਰ ਲਈਏ, ਹੋਰ ਵੀ ਭਾਵੇਂ ਫਰੀਦਾਬਾਦ ਤੇ ਭਾਵੇਂ ਗੁੜਗਾਵਾਂ ਦੀ ਗੱਲ ਕਰ ਲਈਏ, ਉਹ ਸਾਰੇ ਮੇਰੇ ਆਪਣੇ ਸਨ, ਆਪਣੇ ਸੰਪਰਕ ਵਿੱਚ ਨੇ। ਤੇ ਮੈਨੂੰ ਉਮੀਦ ਹੈ ਕਿ ਹਰਿਆਣੇ ਦੇ ਨਵੇਂ ਚੁਣੇ ਹੋਏ ਮੈਂਬਰ ਉਹ ਸਹੀ ਫੈਸਲਾ ਕਰਨਗੇ ਤੇ ਸਹੀ ਹੱਥਾਂ 'ਚ ਕਮਾਨ ਦੇਣ ਵਾਸਤੇ ਇਕਜੁੱਟ ਹੋ ਕੇ ਇਹੋ ਜਿਹਾ ਫੈਸਲਾ ਕਰਨਗੇ, ਜਿਹਦੇ ਨਾਲ ਸਾਰੀ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਵੀ ਚੰਗਾ ਲੱਗੇਗਾ ਤੇ ਹਰਿਆਣੇ ਦੇ ਸਿੱਖਾਂ ਨੂੰ ਵੀ ਚੰਗਾ ਲੱਗੇਗਾ ਕਿ ਅਸੀਂ ਇਹੋ ਜਿਹੇ ਮੈਂਬਰ ਚੁਣੇ ਨੇ ਜਿਨ੍ਹਾਂ ਸਾਰਿਆਂ ਨੇ ਆਪਣੇ ਜਿਹੜੇ ਸੇਵਾਦਾਰ ਚੁਣੇ ਨੇ, ਭਾਵੇਂ ਐਗਜ਼ੈਕਟਿਵ ਬੋਡੀ ਹੋਵੇ, ਭਾਵੇਂ ਪ੍ਰਧਾਨ ਹੋਵੇ, ਉਹੋ ਜਿਹੇ ਚੁਣੇ ਗਏ ਨੇ ਜਿਨ੍ਹਾਂ ਤੋਂ ਕੌਮ ਉਮੀਦ ਕਰਦੀ ਸੀ।
ਝੀਂਡਾ ਸਾਹਿਬ, ਸੰਗਤ ਨੇ ਤੁਹਾਡੀ ਝੋਲੀ ਦੇ ਵਿੱਚ ਸੇਵਾ ਪਾਈ ਹੈ, ਤੁਹਾਡਾ ਮੇਨ ਮਨੋਰਥ ਕੀ ਰਹੇਗਾ?
ਇਸ ਤਰ੍ਹਾਂ ਜੀ, ਸਭ ਤੋਂ ਪਹਿਲੋਂ ਸਾਡਾ ਮਨੋਰਥ ਹੈ, ਸਾਹਿਬ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਨੇ ਆਪਣਾ ਸਰਬੰਸ ਵਾਰ ਕੇ ਤੇ ਖਾਲਸਾ ਪੰਥ ਸਾਜਿਆ ਤੇ ਖਾਲਸਾ ਪੰਥ ਸਾਜਣ ਤੋਂ ਬਾਅਦ ਉਹਨਾਂ ਗੁਰੂ ਗ੍ਰੰਥ ਸਾਹਿਬ ਖਾਲਸੇ ਨੂੰ ਹੁਕਮ ਕੀਤਾ ਕਿ ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਨਹੀਂ ਹੋਵੇਗਾ, ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਹੋਣਗੇ। ਉਹਨਾਂ ਨੂੰ ਸਿਕਿਉਰ ਕਰਨਾ, ਉਹਨਾਂ ਦੀ ਮਾਨ ਮਰਿਆਦਾ ਦਾ ਧਿਆਨ ਰੱਖਣਾ, ਉਹਨਾਂ ਦੀ ਕਿਸੇ ਵੀ ਮਾਨ ਮਰਿਆਦਾ 'ਚ ਕੋਈ ਊਣਤਾ ਨਾ ਆਵੇ। ਸਭ ਤੋਂ ਪਹਿਲੋਂ ਅਸੀਂ ਆਪਣੇ ਗੁਰੂ ਨੂੰ ਸਿਕਿਉਰ ਕਰਾਂਗੇ, ਗੁਰੂ ਗ੍ਰੰਥ ਸਾਹਿਬ ਨੂੰ ਸਿਕਿਉਰ ਕਰਾਂਗੇ। ਸਭ ਤੋਂ ਪਹਿਲੋਂ ਸਾਡਾ ਵੱਡਾ ਏਜੰਡਾ ਇਹ ਰਹੇਗਾ। ਦੂਜਾ ਏਜੰਡਾ ਹੈ ਸਾਡਾ, ਗੁਰੂ ਗ੍ਰੰਥ ਸਾਹਿਬ ਜਿੱਥੇ ਵਿਰਾਜਮਾਨ ਹੁੰਦੇ ਨੇ, ਉਹਨਾਂ ਮਹਿਲਾਂ ਨੂੰ ਆਪਾਂ ਗੁਰਦੁਆਰਾ ਸਾਹਿਬ ਕਹਿੰਦੇ ਹਾਂ। ਜਿਵੇਂ ਆਪਣਾ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਸਾਰੀ ਸੰਗਤ ਦੇ ਰੂਪ ਵਿੱਚ ਇਕੱਠੇ ਹੋਏ ਹਾਂ। ਦੂਜਾ ਹੈ ਗੁਰਦੁਆਰਾ ਸਾਹਿਬਾਂ ਨੂੰ ਸਿਕਿਉਰ ਰੱਖਣਾ, ਉੱਥੇ ਕਿਤੇ ਊਣਤਾ ਨਾ ਹੀ ਹੋਵੇ, ਕਿਤੇ ਬੇਅਦਬੀ ਨਾ ਹੋਵੇ, ਕਿਤੇ ਸ਼ਰਾਰਤੀ ਅਨਸਰ ਆਣ ਕੇ ਗੁਰੂ ਘਰਾਂ ਵਿੱਚ ਇਹੋ ਜਿਹੇ ਕੰਮ ਨਾ ਕਰਨ ਜਿਹਦੇ ਵਿੱਚ ਖਾਲਸਾ ਪੰਥ ਦਾ, ਸਿੱਖ ਕੌਮ ਦਾ ਤੇ ਗੁਰੂ ਘਰਾਂ ਦੀ ਤੋਹੀਨ ਨਜ਼ਰ ਆਏ। ਉਹਨਾਂ ਵਾਸਤੇ ਬਹੁਤ ਸਖਤ ਪਹਿਰੇਦਾਰ ਕਰਕੇ, ਸਖਤ ਨਿਰਦੇਸ਼ ਦੇ ਕੇ ਜਿੱਥੇ ਗੁਰੂ ਗ੍ਰੰਥ ਸਾਹਿਬ ਨੂੰ ਸਿਕਿਉਰ ਕਰਾਂਗੇ, ਉੱਥੇ ਆਪਣੇ ਗੁਰੂ ਘਰ ਵੀ ਸਿਕਿਉਰ ਕਰਾਂਗੇ। ਬਾਕੀ ਜਿਹੜੀਆਂ ਸਾਡੇ ਏਜੰਡੇ ਨੇ, ਉਹ ਸਾਡੀਆਂ ਲੋੜਵੰਦਾਂ ਦੇ ਏਜੰਡੇ ਨੇ, ਭਾਵੇਂ ਸ਼ਿਕਸ਼ਾ ਦੀ ਗੱਲ ਹੋਵੇ, ਭਾਵੇਂ ਹੈਲਥ ਦੀ ਗੱਲ ਹੋਵੇ ਤੇ ਭਾਵੇਂ ਧਰਮ ਪ੍ਰਚਾਰ ਦੀ ਗੱਲ ਹੋਵੇ। ਉਮੀਦ ਕਰਾਂਗੇ ਕਿ ਅਸੀਂ ਇਹੋ ਜਿਹਾ ਉਹਨਾਂ ਗੋਲਕਾਂ ਰਾਹੀਂ, ਜਿਹੜੀਆਂ ਗੋਲਕਾਂ ਸਾਡੀ ਸੰਗਤ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਆਪਣੇ ਗੁਰੂ ਘਰ ਤੇ ਚੜ੍ਹਾਵਾ ਚੜ੍ਹਾਉਂਦੇ ਨੇ, ਉਹਨਾਂ ਗੋਲਕਾਂ ਦੇ ਨਾਲ ਸੰਗਤ ਦੇ ਇਹੋ ਜਿਹੇ ਚੰਗੇ ਸ਼ਿਕਸ਼ਾ ਦੇ ਪ੍ਰਬੰਧ ਕਰਨੇ, ਜਿਸ ਤਰ੍ਹਾਂ ਸਾਡੇ ਛੋਟੇ ਬੱਚੇ ਅੱਜ ਪਬਲਿਕ ਸਕੂਲ ਵਿੱਚ 10-10, 15-15 ਕਿਲੋਮੀਟਰ ਤੱਕ ਬੱਸਾਂ 'ਚ ਧੱਕੇ ਖਾਂਦੇ ਜਾਂਦੇ ਨੇ। ਕੋਸ਼ਿਸ਼ ਕਰਾਂਗੇ ਹਰ ਨਗਰ ਦੇ ਵਿੱਚ, ਹਰਿਆਣੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਸਥਾਪਿਤ ਕਰਾਂਗੇ ਜਿੱਥੇ ਗੁਰੂ ਘਰ ਨਹੀਂ ਹੈ, ਭਾਵੇਂ ਉਹ ਕਿਸੇ ਵੀ ਕਮਿਊਨਿਟੀ ਦਾ ਹੋਵੇ। ਉਹਦੇ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਪਬਲਿਕ ਸਕੂਲ ਖੋਲ੍ਹਿਆ ਜਾਏਗਾ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਅੰਗਰੇਜ਼ੀ ਦੀ ਤੇ ਪੰਜਾਬੀ ਪੜ੍ਹਾਈ ਨੂੰ ਹੀ ਪਹਿਲ ਦਿੱਤੀ ਜਾਏਗੀ। ਉਹ ਵੀ ਆਪਣੇ ਨਗਰ ਦੇ ਵਿੱਚ ਹੀ ਬੱਚੇ ਪੜ੍ਹ ਕੇ ਤੇ ਪੰਜਵੀਂ ਤੱਕ ਪੜ੍ਹ ਕੇ ਫਿਰ ਹੀ ਇਹ ਸਕੂਲ ਅਗਲੇ ਵੱਡੇ ਸਕੂਲਾਂ ਜਾ ਸਕਣ। ਇਸ ਕਰਕੇ ਧਰਮ ਪ੍ਰਚਾਰ ਵਾਸਤੇ ਇਹ ਉਪਰਾਲੇ ਕਰਾਂਗੇ ਅਸੀਂ। ਅਤੇ ਮੈਂ ਸਮਝਦਾ ਹਾਂ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਇਹੋ ਜਿਹਾ ਦੁਨੀਆ ਭਰ ਵਿੱਚ ਕੰਮ ਕਰਕੇ ਵਿਖਾਏਗਾ, ਜਿਹੜਾ ਹਜ਼ਾਰਾਂ ਕਰੋੜਾਂ ਰੁਪਈਆਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਕਰ ਪਾਈ। ਇੱਕ ਮਿਸਾਲ ਬਣੇਗੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਧਰਮ ਪ੍ਰਚਾਰ ਤੇ ਪ੍ਰਸਾਰ ਵਾਸਤੇ।
ਸੋ ਇਹ ਜਗਦੀਸ਼ ਸਿੰਘ ਜੀ ਝੀਂਡਾ, ਜਿਨ੍ਹਾਂ ਦਾ ਮੇਨ ਮਨੋਰਥ ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਅਸੀਂ ਹਰਿਆਣੇ ਦੇ ਗੁਰਦੁਆਰਿਆਂ ਦੇ ਵਿੱਚ ਜੋ ਮਰਿਆਦਾ ਹੈ, ਮਰਿਆਦਾ ਨੂੰ ਬਹਾਲ ਕਰਨ ਵਾਸਤੇ ਉਹ ਕੰਮ ਕਰਾਂਗੇ। ਅਸੀਂ ਉਮੀਦ ਕਰਦੇ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਪਾਵਨ ਪਵਿੱਤਰ ਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਅਰਦਾਸ ਕਰਦੇ ਹਾਂ, ਸਤਿਗੁਰੂ ਜੀ ਜਿਨ੍ਹਾਂ ਦੀ ਝੋਲੀ ਦੇ ਵਿੱਚ ਸੰਗਤਾਂ ਨੇ ਸੇਵਾ ਪਾਈ ਏ, ਉਹਨਾਂ ਕੋਲੋਂ ਸੇਵਾ ਸੁਚੱਜੇ ਢੰਗ ਨਾਲ ਕਰਨ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।